ਸੀਸੀਟੀਵੀ ਕੈਂਦੇ ਦੀ ਰਿਕਾਰਡਿੰਗ ਮੰਗ ਰਿਆ ਵੀ ਐਕਚੁਅਲੀ ਝੋ ਗਿਆ ਵੀ ਸਾਹਮਣੇ ਇਹਨਾਂ ਦਾ ਆਡੀ ਹੈ ਮੈਨੂੰ ਤੁਸੀ ਦੀ ਨਾਲ ਸਾਨੂੰ ਸਮਝ ਨਹੀਂ ਆ ਰਹੀ ਨਹੀਂ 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 ਚੱਲੀ ਗਈ ਯਾਰ ਤੂੰ ਫੋਨ ਕੀਤਾ ਨੂੰ ਕਿ ਰੁਕ ਜਾ ਗੱਲ ਕਰਕੇ ਜਾ ਜਿਹੜੇ ਜਿਹੜੇ ਉਸ ਟਾਈਮ ਦੇ ਇਹ ਇਹਨਾਂ ਨੇ ਫੋਟਿਸ ਵਾਲਾ ਨੇ ਡਰਾਮਾ ਲਾਇਆ ਕਿ ਸਾਡਾ ਭਰਾ ਗੁਰਿੰਦਰ ਕੁਮਰ ਦੀ ਡੈਥ ਹੋਈ ਆ ਇਹਨਾਂ ਨੇ ਕਿਹਾ ਇਹਨਾਂ ਕੋਲ ਸੀ ਰਿਕਾਰਡਿੰਗ ਮੰਗ ਰਿਆ ਆ ਇਹ ਇਹਨਾਂ ਨੂੰ ਰਿਕਾਰਡਿੰਗ ਮੰਗ ਰਹੇ ਜਿਹੜੇ ਜਿਹੜੇ ਉਸ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ ਉਹ ਸਾਰੇ ਚਲੇ ਗਏ ਆ ਉਹ ਸਰ ਇਹਨਾਂ ਨੂੰ ਵੀਡੀਓ ਮੰਗ ਰਹੇ ਆ ਰੁਕ ਰੁਕ ਬੰਦ ਅਸੀਂ ਇਹਨਾਂ ਕੋ ਵੀਡੀਓ ਮੰਗ ਰਹੇ ਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਦੇਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰਾਂ ਕੋ ਵੀਡੀਓ ਮੰਗ ਰਹੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਆਦਰ ਇਹ ਇਦੋਂ ਰੋਇਟਰ ਪਰਸਾ ਬਾਰੇ ਕੁਝ ਮੈਡਮ ਕਿੱਥੇ ਕੁਮਨ ਸਾਹਿਬ ਕਿੱਥੇ ਕਿੱਥੇ ਪਏ ਸੀਗੇ ਕਿਹੜੇ ਬੈਡ ਤੇ ਸੀਗੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਇਹਦੇ ਹਨ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ ਆ ਕੈਮਰਾ ਆ ਇੱਥੇ ਆ ਦੇਖੋ ਇਹਨਾਂ ਕੋਲ ਸੀ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰਾ ਦੀ ਰਿਕਾਰਡਿੰਗ ਮੰਗ ਰਿਆ ਵੀ ਐਕਚੁਅਲੀ ਝੋਗਿਆ ਵੀ ਸਾਹਮਣੇ ਇਹਨਾਂ ਦਾ ਆਡੀਆ ਮੈਂ ਤੁਸੀਂ ਨੂੰ ਸਾਡੀ ਸਮਝ ਨਹੀਂ ਆ ਰਹੀ ਨਹੀਂ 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 ਡਾਕਟਰ ਚਲੀ ਗਈ ਆ ਤੁਹਾਨੂੰ ਫੋਨ ਕੀਤਾ ਨੂੰ ਕਿ ਰੁਕ ਜਾ ਗੱਲ ਕਰਕੇ ਜਾ ਜਿਹੜੇ ਜਿਹੜੇ ਉਸ ਟਾਈਮ ਦੇ ਨਹੀਂ ਪਈ ਹੈ ਇਹ ਇਹਨਾਂ ਨੇ ਫੋਟੋਸ ਵਾਲਾ ਨੇ ਡਰਾਮਾ ਲਾਇਆ ਜਿੱਦੇ ਸਾਡਾ ਭਰਾ ਬ੍ਰਿੰਦਰ ਕੁਮਾਰ ਦੀ ਡੈਥ ਹੋਈ ਆ ਇਹਨਾਂ ਦੀ ਡੈਥ ਹੈ ਇਹਨਾਂ ਕੋਲ ਸਿਰਫ ਰਿਕਾਰਡਿੰਗ ਮੰਗ ਰਿਆ ਇਹ ਇਹਨਾਂ ਨੂੰ ਰਿਪੋਰਟ ਮੰਗ ਰਹੇ ਆ ਸਰ ਤੁਹਾਡੇ ਜਿਹੜੇ ਜਿਹੜੇ ਉਸ ਉਸ ਟਾਈਮ ਦੇ ਜਿਹੜੇ ਡਾਕਟਰ ਸੀਗੇ ਉਹ ਸਾਰੇ ਚਲੇ ਗਏ ਆ ਉਹ ਗੱਲ ਸੁਣੋ ਉਹ ਸਰ ਇਹ ਨਹੀਂ ਇਹ ਨਹੀਂ ਮੰਗਦਾ ਰੁਕ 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 ਅਸੀਂ ਇਹਨਾਂ ਕੋ ਵੀਡੀਓ ਮੰਗ ਰਹੇ ਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਦੇਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰ ਕੋਈ ਵੀਡੀਓ ਮੰਗ ਰਹੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਦੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਆਦਰਵਾਦ ਇਹ ਇਦੋਂ ਲੋਈਟਰ ਦੇ ਪਰੇ ਬੈਠੇ ਬਾਰੇ ਕੁਝ ਫਿਲਮ ਰੱਖਦੇ ਬੈਠੇ ਕੋਈ ਕਿੱਥੇ ਨੋਟਸ ਹੈ ਗਣਪਤਿ ਕੁਮਨ ਸਾਹਿਬ ਕਿੱਥੇ ਕਿੱਥੇ ਪਏ ਸੀਗੇ ਕਿਹੜੇ ਵੜਤੇ ਸੀਗੇ ਇਹ ਤੇ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਇਹਦੇ ਮਰੇ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ ਆ ਕੈਮਰਾ ਆ ਇੱਥੇ ਆ ਦੇਖੋ ਇਹਨਾਂ ਕੋਲ ਸੀ ਉਸ ਟਾਈਮ ਦੀ ਸਿਰ ਸিসিਟੀਵੀ ਕੈਮਰਾ ਦੀ ਰਿਕਾਰਡਿੰਗ ਮੰਗ ਰਿਆ ਵੀ ਐਕਚੁਅਲੀ ਝੋ ਗਿਆ ਸੀ ਸਾਹਮਣੇ ਇਹਨਾਂ ਦਾ ਆਡੀ ਹੈ ਮੈਨੂੰ ਤੁਹਾਨੂੰ ਸਮਝ ਨਹੀਂ ਆ ਰਹੀ ਨਹੀਂ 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 ਚੱਲ ਗਈ ਆ ਤੁਹਾਨੂੰ ਫੋਨ ਕੀਤਾ ਨੂੰ ਰੁਕ ਜਾ ਗੱਲ ਕਰਕੇ ਜਾ ਜਿਹੜੇ ਜਿਹੜੇ ਉਸ ਟਾਈਮ ਦੇ